ਕਾਦੀਆਂ ਦੇ ਸਾਰੇ ਹੀ ਵੀਰਾਂ ਨੂੰ ਮੈਂ ਇਤਲਾਹ ਦੇਣ ਵਾਸਤੇ ਇਹ ਆਪਣੇ ਫੇਸਬੁੱਕ ਤੇ ਇਹ ਵੀਡੀਓ ਪਾ ਰਿਹਾ ਕਿ ਕੱਲ੍ਹ ਪੂਰੇ 10 ਵਜੇ ਮੈਂ ਉੱਥੇ ਕਾਹਨੂੰਵਾਨ BDO block ਚ ਆਵਾਂਗਾ। ਜਿਹੜੇ ਵੀ ਸਾਡੇ ਵੀਰ ਜਿਹੜੇ ਇਲੈਕਸ਼ਨਾਂ ਪੰਚਾਇਤ ਦੀਆਂ ਲੜਨਾ ਚਾਹੁੰਦੇ ਨੇ ਤੇ ਜਿਨ੍ਹਾਂ ਨੂੰ BDPO ਤੇ ਸੈਕਟਰੀ ਜਿਹੜੇ ਨੇ ਚੁੱਲ੍ਹਾ ਟੈਕਸ ਜਾਂ ਕੋਈ ਕਾਗਜ਼ ਨਹੀਂ ਦੇ ਰਹੇ, ਉਹਨਾਂ ਸਾਰਿਆਂ ਨੂੰ ਬੇਨਤੀ ਕਰਾਂਗਾ ਤੁਸੀਂ ਉੱਥੇ ਪਹੁੰਚੋ। ਉੱਥੇ ਸਾਰਿਆਂ ਨੂੰ ਬਿਲਕੁਲ ਜਸਟਿਸ ਦਵਾਈ ਜਾਏਗੀ। ਮੈਂ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੂੰ, DC ਨੂੰ, ਸਾਰਿਆਂ ਨੂੰ ਇਤਲਾਹ ਦੇ ਦਿੱਤੀ ਹੈ। ਚੀਫ ਸੈਕਟਰੀ ਤੱਕ, ਸਟੇਟ ਇਲੈਕਸ਼ਨ ਕਮਿਸ਼ਨ ਤੱਕ ਇਹ ਸਾਰੀ ਇਤਲਾਹ ਹੋ ਚੁੱਕੀ ਹੈ। ਤੇ ਮੈਂ ਸਾਰੇ ਅਫਸਰਸ ਨੂੰ, ਜਿਹੜੇ ਸੈਕਟਰੀ ਨੇ ਪੰਚਾਇਤਾਂ ਦੇ ਤੇ BDO ਨੇ, ਉਹਨਾਂ ਨੂੰ ਮੈਂ ਕਹਾਂਗਾ ਕਿ ਟਾਈਮ ਸਿਰ ਉੱਥੇ ਰਹਿਣ, ਆਪਣੀਆਂ ਜਿਹੜੀਆਂ ਲੋਕੇਸ਼ਨਸ ਨੇ ਟੈਲੀਫੋਨ ਦੀਆਂ, ਉਹ ਵੀ ਸ਼ੇਅਰ ਕਰਨ, ਸੋ that ਕੋਈ ਲੋਕਾਂ ਵਿੱਚ ਖੱਜਲ ਖਰਾਬੀ ਨਾ ਹੋਏ। ਤੋ ਮੈਂ ਸਾਰੇ ਹੀ ਕਾਦੀਆਂ ਦੇ ਨਿਵਾਸੀਆਂ ਨੂੰ, ਜਿਨ੍ਹਾਂ ਇਲੈਕਸ਼ਨ ਲੜਨੀ ਹੈ ਪੰਚਾਇਤਾਂ ਦੀ, ਉਹਨਾਂ ਨੂੰ ਦੱਸਣਾ ਚਾਹੁੰਦਾ ਕਿ 10 ਤੋਂ ਲੈ ਕੇ 11:30 ਵਜੇ ਪੂਰੇ ਤੱਕ ਮੈਂ ਕਾਹਨੂੰਵਾਨ BDO block 'ਚ ਹੋਵਾਂਗਾ। 12 ਤੋਂ 2 ਵਜੇ ਤੱਕ ਮੈਂ ਧਾਰੀਵਾਲ ਵਾਲੇ ਬਲਾਕ 'ਚ ਹੋਵਾਂਗਾ। ਸਾਰੇ ਉੱਥੇ ਕਿਰਪਾ ਕਰਕੇ ਪਹੁੰਚ ਸਕਦੇ ਨੇ। ਜਿਹਨੂੰ ਕਿਤੇ ਵੀ ਕੋਈ ਕਾਗਜ਼ਾਂ ਦੀ ਪਰੇਸ਼ਾਨੀ ਹੋਏਗੀ, ਮੌਕੇ ਤੇ ਹੀ DC ਸਾਹਿਬ ਨਾਲ ਗੱਲ ਕੀਤੀ ਜਾਏਗੀ, ਸਟੇਟ ਇਲੈਕਸ਼ਨ ਕਮਿਸ਼ਨਰ ਸਾਹਿਬ ਨਾਲ ਗੱਲ ਕੀਤੀ ਜਾਏਗੀ। ਹੋਰ ਵੀ ਜੋ ਮਦਦ ਦੀ ਲੋੜ ਹੋਏਗੀ, ਮੈਂ ਉੱਥੇ ਆ ਕੇ ਤੁਹਾਡੀ ਮਦਦ ਪੂਰੀ ਕਰਾਂਗਾ। ਸੋ ਇੰਨੀ ਹੀ ਜਾਣਕਾਰੀ ਦੇਣ ਵਾਸਤੇ ਮੈਂ ਇਤਲਾਹ ਦੇ ਰਿਹਾ। ਬਹੁਤ ਬਹੁਤ ਸ਼ੁਕਰੀਆ। ਆਓ ਦੋਸਤੋ, ਕੱਲ੍ਹ ਫਿਰ ਦਰਸ਼ਨ ਕਰ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।